ਮੇਰੀ ਦਸਤਾਰ ਮੇਰੀ ਸ਼ਾਨ, ਯੂਥ ਅਕਾਲੀ ਦਲ ਦੀ ਇਹ ਮੁਹਿੰਮ ਲਗਾਤਾਰ ਪੂਰੇ ਪੰਜਾਬ 'ਚ, ਪੰਜਾਬ ਤੋਂ ਬਾਹਰ ਅਤੇ ਵਿਦੇਸ਼ਾਂ ਤੱਕ ਵੀ ਇਸ ਮੁਹਿੰਮ ਦੇ ਤਹਿਤ ਨੌਜਵਾਨਾਂ ਨੂੰ ਦਸਤਾਰ ਜਿਹੜੀ ਆ ਉਹ ਸਜਾ ਕੇ, ਪੱਕੀਆਂ ਦਸਤਾਰਾਂ ਸਜਾਉਣ ਲਈ ਜਿਹੜਾ ਉਪਰਾਲਾ ਉਹ ਲਗਾਤਾਰ ਕੀਤਾ ਜਾਂਦਾ। ਜਿੱਥੇ ਵੱਖ-ਵੱਖ ਜਿਹੜੇ ਇਤਿਹਾਸਕ ਦਿਹਾੜੇ ਨੇ, ਉਹਨਾਂ ਤੇ ਦਸਤਾਰ ਕੈਂਪ ਲਗਾਏ ਜਾਂਦੇ ਨੇ ਪੂਰੇ ਪੰਜਾਬ ਦੇ ਵਿੱਚ। ਉਸ ਦੇ ਤਹਿਤ ਹੀ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ, ਸਾਕਾ ਸਰਹੰਦ ਦੇ ਸ਼ਹੀਦਾਂ ਨੂੰ ਸਮਰਪਿਤ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਦਸਤਾਰ ਕੈਂਪ ਜ਼ਿਲ੍ਹਾ ਜਥਾ ਅਕਾਲੀ ਦਲ ਜਥਾ ਫਤਿਹਗੜ੍ਹ ਸਾਹਿਬ, ਸ਼੍ਰੋਮਣੀ ਅਕਾਲੀ ਦਲ ਅਤੇ ਯੂਥ ਅਕਾਲੀ ਦਲ ਵੱਲੋਂ ਹਰੇਕ ਸਾਲ ਇਹ ਜਿਹੜਾ ਦਸਤਾਰ ਕੈਂਪ ਲਗਾਇਆ ਜਾਂਦਾ, ਜਿਹਦੇ ਤਹਿਤ ਇਸ ਵਾਰ ਵੀ 25 ਤੇ 26, ਕਿਉਂਕਿ ਪਹਿਲੇ ਤਿੰਨ ਦੀਵਾਨ ਨੇ 25, 26 ਤੇ 27, ਪਹਿਲੇ 2 ਦਿਨ ਜਿਹੜਾ ਉਹ ਦਸਤਾਰ ਕੈਂਪ ਫਤਿਹਗੜ੍ਹ ਸਾਹਿਬ ਵਿਖੇ ਮਾਤਾ ਗੁਜਰੀ ਕਾਲਜ ਦੇ ਸਾਹਮਣੇ ਗੋਲ ਚੌਂਕ ਦੇ ਵਿੱਚ, ਜਿਹੜਾ ਬਿਲਕੁਲ ਕਾਲਜ ਦੇ ਸਾਹਮਣੇ ਗੋਲ ਚੌਂਕ ਦੇ ਵਿੱਚ ਇਹ ਦਸਤਾਰ ਕੈਂਪ ਲਗਾਇਆ ਜਾ ਰਿਹਾ, ਜਿਸ ਦੇ ਤਹਿਤ ਹਜ਼ਾਰਾਂ ਦੀ ਤਾਦਾਦ 'ਚ ਮੈਂ ਸਮਝਦਾ ਕਿ ਨੌਜਵਾਨ ਬੱਚੇ, ਖਾਸ ਕਰਕੇ ਸਾਡੀਆਂ ਭੈਣਾਂ ਦਮਾਲੇ ਸਜਾ ਕੇ ਇੱਥੋਂ ਜਾਂਦੀਆਂ ਨੇ। ਪਿਛਲੇ ਸਾਲ ਅਸੀਂ ਕੈਂਪ ਦਾ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਦਸਤਾਰ ਕੈਂਪ ਦੇ ਵਿੱਚ ਬਹੁਤ ਨੌਜਵਾਨ ਐਸੇ ਸੀ ਜਿਹੜੇ ਪੱਕੀਆਂ ਦਸਤਾਰਾਂ ਸਜਾ ਕੇ ਗਏ। ਅਗਲੀ ਵਾਰ ਜਿਹੜੇ ਸਾਨੂੰ ਨੌਜਵਾਨ ਬਹੁਤ ਇਸ ਤਰ੍ਹਾਂ ਦੇ ਮਿਲਦੇ ਨੇ ਜਿਹੜੇ ਕਹਿੰਦੇ ਨੇ ਕਿ ਬਾਈ ਜੀ, ਜੋ ਅਸੀਂ ਦਸਤਾਰ ਪਿਛਲੀ ਵਾਰੀ ਇਸ ਦਰ ਤੇ ਖਾਸ ਕਰਕੇ ਸਭਾ ਦੇ ਦਿਨਾਂ ਦੇ ਵਿੱਚ, ਸ਼ਹੀਦਾਂ ਦੇ ਦਿਨਾਂ ਦੇ ਵਿੱਚ ਸਜਾ ਕੇ ਗਏ, ਅਸੀਂ ਪੱਕੇ ਤੌਰ ਤੇ ਸਜਾਉਣ ਲੱਗ ਗਏ। ਸੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜੀ, ਉਹਨਾਂ ਦੀਆਂ ਹਦਾਇਤਾਂ ਤੇ ਇਹ ਉਪਰਾਲਾ ਲਗਾਤਾਰ ਜਾਰੀ ਆ। ਸੋ ਕੱਲ੍ਹ ਨੂੰ ਫੇਰ 25 ਤੇ 26 ਦਸੰਬਰ 2025 ਨੂੰ ਇਹ ਦਸਤਾਰ ਕੈਂਪ ਇੱਥੇ ਲਗਾਇਆ ਜਾ ਰਿਹਾ।
ਸ਼੍ਰੋਮਣੀ ਅਕਾਲੀ ਦਲ ਤੇ ਯੂਥ ਅਕਾਲੀ ਦਲ ਵੱਲੋਂ ਜੋ ਮੇਰੀ ਦਸਤਾਰ ਮੇਰੀ ਸ਼ਾਨ ਜੋ ਲਹਿਰ ਚਲਾਈ ਹੋਈ ਆ, ਉਸ ਲਹਿਰ ਦੇ ਅੱਜ ਇੱਥੇ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ, ਜਿੱਥੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਨੇ ਉਸ ਸਮੇਂ ਦੇ ਹੁਕਮਰਾਨਾਂ ਨੇ ਜਿਨ੍ਹਾਂ ਜਦੋਂ ਜਬਰੀ ਧਰਮ ਤਬਦੀਲ ਕਰਾਉਣਾ ਚਾਹੁੰਦੇ ਸੀ, ਉਸ ਸਮੇਂ ਸਿੱਖੀ ਦੀ ਆਨ ਬਾਨ ਸ਼ਾਨ ਲਈ ਜੋ ਸ਼ਹੀਦੀ ਦਿੱਤੀ, ਉਹਨੂੰ ਇੱਥੇ ਜਿੱਥੇ ਲੱਖਾਂ ਦੀ ਤਾਦਾਦ ਸੰਗਤ ਜਿਹੜੀ ਹੈ ਨਤਮਸਤਕ ਹੋਣ ਲਈ ਪਹੁੰਚਦੀ ਹੈ, ਮੈਂ ਸਮਝਦਾ ਉੱਥੇ ਸ਼੍ਰੋਮਣੀ ਅਕਾਲੀ ਦਲ ਔਰ ਯੂਥ ਅਕਾਲੀ ਦਲ ਵੱਲੋਂ ਉਚੇਚੇ ਤੌਰ ਤੇ ਜਿਹੜਾ ਦਸਤਾਰ ਸਜਾਉਣ ਦਾ ਜਿਹੜਾ ਕੈਂਪ ਹੈ ਉਹ ਲਾਉਣਾ ਬਹੁਤ ਹੀ ਚੰਗਾ ਉਪਰਾਲਾ ਹੈ ਔਰ ਹਰ ਵਾਰ ਇੱਥੇ ਯੂਥ ਅਕਾਲੀ ਦਲ ਵੱਲੋਂ ਜਿਹੜਾ ਇਹ ਕੈਂਪ ਲਾਇਆ ਜਾਂਦਾ। ਸੋ ਇਸ ਵਾਰ ਵੀ ਜਿਹੜਾ 2 ਦਿਨ 25 ਔਰ 26 ਤਰੀਕ ਨੂੰ ਸਵੇਰੇ 10 ਵਜੇ ਤੋਂ ਲੈ ਕੇ 3 ਵਜੇ ਤੱਕ ਸਮੁੱਚੇ ਯੂਥ ਅਕਾਲੀ ਦਲ ਦੇ ਪ੍ਰਧਾਨ ਦੇ ਪ੍ਰਧਾਨਗੀ ਹੇਠ ਔਰ ਸਮੁੱਚੇ ਸਾਡੇ ਜ਼ਿਲ੍ਹਾ ਅਕਾਲੀ ਜਥੇ ਵੱਲੋਂ, ਯੂਥ ਅਕਾਲੀ ਦਲ ਵੱਲੋਂ ਜਿਹੜਾ ਇਹ ਕੈਂਪ ਲਾਇਆ ਜਾ ਰਿਹਾ, ਇਹਦੇ ਵਿੱਚ ਜਿੰਨੀ ਵੀ ਸਾਡੀ ਇਲਾਕੇ ਦੇ ਸੰਗਤ ਹੈ, ਜਿੱਥੇ ਉਹਨਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ, ਜਿਨ੍ਹਾਂ ਨੇ ਅਜੇ ਸਿਰਾਂ ਤੇ ਦਸਤਾਰਾਂ ਨਹੀਂ ਸਜਾਈਆਂ, ਉਹ ਆ ਕੇ ਇਸ ਕੈਂਪ ਦੇ ਵਿੱਚ ਦਸਤਾਰਾਂ ਸਜਾ ਸਕਦੇ ਨੇ। ਉੱਥੇ ਜੇ ਕੋਈ ਸੇਵਾ ਵੀ ਕਰਨੀ ਚਾਹੁੰਦਾ ਇਸ ਕੈਂਪ ਦੇ ਵਿੱਚ ਆ ਕੇ, ਅਸੀਂ ਉਹ ਨੌਜਵਾਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਉਹ ਵੀ ਆ ਕੇ ਇਸ ਕੈਂਪ ਦੇ ਵਿੱਚ ਆਪਣੀ ਜਿਹੜੀ ਸੇਵਾ ਉਹ ਕਰ ਸਕਦੇ ਨੇ। ਸੋ ਮੈਂ ਸਮਝਦਾ ਯੂਥ ਅਕਾਲੀ ਦਲ ਦਾ ਬਹੁਤ ਹੀ ਚੰਗਾ ਉਪਰਾਲਾ ਔਰ ਜਿੱਥੇ ਇਹ ਅੱਜ ਇੱਥੇ ਸ਼ਰਧਾ ਸਤਿਕਾਰ ਨਾਲ ਅਸੀਂ ਨਤਮਸਤਕ ਹੋਣਾ, ਉੱਥੇ ਮੈਂ ਸਮਝਦਾ ਸਾਨੂੰ ਇੱਥੋਂ ਜੋ ਸਾਹਿਬਜ਼ਾਦੇ ਨੇ ਉਸ ਸਮੇਂ ਜੋ ਕੁਰਬਾਨੀ ਦਿੱਤੀ, ਉਸ ਤੋਂ ਪ੍ਰੇਰਨਾ ਲੈ ਕੇ ਵੀ ਜਾਣ ਦੀ ਲੋੜ ਆ ਕਿ ਅਸੀਂ ਆਪਣੇ ਸਿਰਾਂ ਦੇ ਉੱਤੇ ਦਸਤਾਰਾਂ ਸਜਾਈਏ, ਗੁਰਸਿੱਖੀ ਨਾਲ ਜੁੜੀਏ ਔਰ ਇਸੇ ਮੈਂ ਸਮਝਦਾ ਇਸ ਸੁਨੇਹੇ ਨੂੰ ਲੈ ਕੇ ਜਾਂਦੇ ਹਾਂ ਤਾਂ ਸਾਡੀ ਜਿਹੜੀ ਸਿੱਖੀ ਆ ਹੋਰ ਪ੍ਰਫੁੱਲਤ ਹੋਊਗੀ ਔਰ ਜਿਹੜਾ ਸਾਹਿਬਜ਼ਾਦਿਆਂ ਦਾ ਸੁਨੇਹਾ ਉਹ ਘਰ ਘਰ ਤੱਕ ਪਹੁੰਚੇਗਾ। ਸੋ ਹੀ ਸਾਡੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਕੈਂਪ ਦੇ ਵਿੱਚ ਜਾ ਕੇ ਸ਼ਮੂਲੀਅਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਦੀ ਨਿਸ਼ਾਨੀ ਸ਼ਹਾਦਤ ਨੂੰ ਸਮਰਪਿਤ ਮੇਰੀ ਦਸਤਾਰ ਮੇਰੀ ਸ਼ਾਨ ਜਿਹੜਾ ਅਕਾਲੀ ਦਲ ਵੱਲੋਂ ਦਸਤਾਰਾਂ ਦਾ ਕੈਂਪ ਲਗਾਇਆ ਜਾ ਰਿਹਾ ਹੈ, ਉਹਦੇ ਵਿੱਚ ਸ਼ਾਮਲ ਹੋਣ ਦੇ ਲਈ ਸਾਰੀ ਜਿਹੜੀ ਸੰਗਤ ਪਿਛਲੇ ਸਾਲ ਦੀ ਤਰ੍ਹਾਂ ਸਾਰਿਆਂ ਨੂੰ ਬੇਨਤੀ ਆ ਕਿ 2 ਦਿਨ ਦਾ ਕੈਂਪ ਹੈ, ਉਸ ਦੇ ਵਿੱਚ ਸਾਰੀ ਸੰਗਤ ਨੂੰ ਬੇਨਤੀ ਹੈ ਕਿਰਪਾ ਕਰਕੇ ਸ਼ਾਮਲ ਹੋਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।